ਉਹ ਤੇਜੀ ਇੱਕ ਬਾਬੇ ਦਾ ਇੰਟਰਵਿਊ ਲੈ ਸਰਪੰਚ ਦਾ। ਕਿਆ ਹੋਇਆ ਅੰਦਰ ਸਾਰੀ ਵਾਰਦਾਤ?
ਇਹਨਾਂ ਨੂੰ ਪੁੱਛ।
ਸਰਪੰਚ ਸਾਹਿਬ, ਜੋ ਵੀ ਹੋਇਆ ਬੜੇ ਸ਼ਾਂਤ ਤਰੀਕੇ ਨਾਲ ਆਹ ਦੱਸੋ ਵੀ ਹੋਇਆ ਕਿਆ ਹੈ?
ਉਹ ਲਾ।
ਕੀ ਗੱਲ ਹੋਈ ਹੈ ਜੀ?
ਇਹ ਹੈ ਸਰਪੰਚ।
ਆਹ ਜੀ ਕ- ਤਾਸ਼ ਖੇਲ ਰਹੇ ਤੇ ਜੀ, ਦਸ ਬੱਤੀ ਕਹਿੰਦੇ ਜਿਹਨੂੰ, ਉਹ ਚਾਰ ਬੰਦੇ ਹਮੇ ਖੇਲ ਰਹੇ ਹੈ, ਅ, ਬਾਕੀ ਪੰਦਰਾਂ ਵੀਹ ਜਣੇ ਬੈਠੇ ਹੈ।
ਠੀਕ ਹੈ ਜੀ।
ਇਹ ਕਹਿੰਦੇ ਜੀ ਤੁਸੀਂ ਕਹਿੰਦੇ ਜੂਆ ਖੇਲਦੇ। ਹਮੇ ਕਿਹਾ ਵੀ ਜੂਆ ਕਿਆ, ਦਸ ਬੱਤੀ ਤਾਂ ਆਮ ਖੇਲਦੇ ਆ। ਕਹਿੰਦਾ ਅੰਦਰ ਬੈਠ ਕੇ ਖੇਲਦੇ ਆ।
ਕਿਹੜੇ ਕਿਹੜੇ ਤੇ ਜੀ?
ਹੈ
ਚਾਰ ਬੰਦੇ ਜੀ।
ਸਿਵਲ ਸਿਵਲ
ਬੰਦੇ ਹੁਣ ਪੰਦਰਾਂ ਵੀਹ ਤਾਂ ਸਾਲ ਸਾਲ ਦੇ ਬੈਠੇ ਤੇ, ਚਲੋ ਚਾਰ ਤੇ ਜੀ ਉਹ ਖੇਲਦੇ। ਹਮੇ ਕਿਹਾ ਵੀ ਅੱਜ ਇਹਨੂੰ ਜੂਆ ਕਿਸ ਤਰ੍ਹਾਂ ਕਹਿ ਸਕਦੇ ਤੁਸੀਂ? ਉਹ ਕਹਿੰਦਾ ਤੁਸੀਂ ਅੰਦਰ ਨਹੀਂ ਵੜੇ ਵੇ। ਮਹਾ ਅੰਦਰ ਫਿਰ ਯਾਰ ਪੱਖੇ ਪੱਖਾ ਪੱਖਾ ਲੱਗਿਆ ਵਾ,
ਅੰਦਰ ਵੜਨਾ
ਫੇਰ
ਪੱਖਾ ਲੱਗਿਆ ਵਾ ਤਾਂ ਬੈਠੇ ਆ।
ਅੰਦਰ ਖੇਡ ਰਹੇ
ਆਹ ਗੱਲ ਹੋਈ।
ਨਹੀਂ, ਇਹ ਪਿੰਡ ਦੇ ਹੀ ਸੀ ਮੁੰਡੇ ਜਿਹੜੇ ਬੰਦੇ?
ਹਾਂ ਹਾਂ, ਸਾਰੇ ਪਿੰਡ ਦੇ, ਸਾਰੇ ਪਿੰਡ ਮਾਰਕੀਟ ਵਾਲੇ
ਹਾਂ, ਪਿੰਡ ਦੇ ਸਾਰੇ ਬੰਦੇ ਸੀ ਗਏ।
ਜਿਹੜੇ ਬੰਦੇ ਦੀ ਮੌਤ ਹੋਈ, ਕਿਸ ਤਰ੍ਹਾਂ ਹੋਈ?
ਆ ਜੀ, ਮਾਰਕੀਟ ਵਾਲੇ ਆ,
ਧੱਕਾ ਮਾਰਨਾ ਤਾਂ
ਜਿਹਨਾਂ
ਮਾਰਕੀਟ ਵਾਲੇ ਆ।
ਹਾਂ, ਪਹਿਲਾਂ ਵੀ ਖੇਡਦੇ ਹੁੰਦੇ ਸੀ?
ਧੱਕਾ ਮਾਰਨਾ।
ਆਏ ਸੋਮਵਾਰ ਨੂੰ ਖੇਲਦੇ ਆ, ਕੋਈ ਸੋਮਵਾਰ ਦੀ ਛੁੱਟੀ ਹੁੰਦੀ ਹੈ ਮਾਰਕੀਟ ਨੂੰ,
ਹਾਂ, ਪਹਿਲਾਂ ਵੀ ਖੇਡਦੇ ਹਰੇਕ ਸੋਮਵਾਰ।
ਹਾਂ।
ਸਾਰੇ ਖੇਲਦੇ ਆ।
ਤੁਹਾ- ਤੁਹਾਨੂੰ ਤੁਹਾਨੂੰ ਕੀ ਲੱਗਦਾ ਕਿ ਅ, ਵੀ ਪ੍ਰਸ਼ਾਸਨ ਨੂੰ ਕਿਵੇਂ ਪਤਾ ਲੱਗਿਆ ਵੀ ਇੱਥੇ ਅ, ਖ- ਤਾਸ਼ ਖੇਡੀ ਜਾ ਰਹੀ ਹੈ, ਜੂਆ ਖੇਡਿਆ ਜਾ ਰਿਹਾ, ਨਾਰਮਲ ਖੇਡੀ?
ਪਿਆਰ ਮੁਹੱਬਤ ਕੀ। ਪੈਸੇ ਵੀ ਕੱਢੇ ਜੀ ਇਹਨਾਂ ਕੇ ਸਾਰਿਆਂ ਕੇ।
ਹਾਂ
ਹਾਂ, ਜੇਬਾਂ ਮਾਰੇ ਪੈਸੇ ਕੱਢੇ।
ਸਾਨੂੰ ਹੁਣ ਕਿਆ ਪਤਾ ਲੱਗ ਰਿਹਾ, ਇਹ ਤਾਂ ਇਹਨਾਂ ਨੂੰ ਪਤਾ ਹੋਊਗਾ।
ਪੁਲਿਸ ਵਾਲੇ ਨੇ ਪੁਲਿਸ ਪੁਲਿਸ ਵਾਲੇ ਨੇ ਕਿਹਾ ਵੀ ਕੋਈ ਪਿੰਡ ਦਾ ਤੁਹਾਡੇ ਦਾ ਕੋਈ ਫੋਨ ਕਰ ਰਿਹਾ।
ਕਹਿੰਦੇ ਕਹਿੰਦੇ ਸਾਨੂੰ ਸਾਨੂੰ ਕਹਿੰਦੇ ਕੋਈ ਉੱਪਰ ਤੇ ਆਇਆ
ਸਾਨੂੰ ਸੱਤ ਫੋਨ ਆਏ,
ਹੂੰ
ਸੁਨੇਹਾ ਵੀ ਇੱਥੇ ਅ, ਜੂਆ ਖੇਲ ਹੋ ਰਿਹਾ।
ਸਾਨੂੰ ਸੱਤ ਫੋਨ ਆਏ।
ਮੈਨੂੰ ਕਿਆ ਪਤਾ ਕਿਹਨੇ
ਮੈਂ ਦੇਖ ਲਓ ਕਿਹੜਾ ਜੂਆ ਉਰੇ,
ਸਾਨੂੰ
ਕਰਿਆ, ਆਪੇ ਆਏ ਉਹ
ਕਿਹੜਾ
ਨਹੀਂ ਪਤਾ।
ਪੈਸੇ ਖਾਣ ਆਏ।
ਜੂਆ ਦੇਖ ਲਓ।
ਫਿਰ ਜਿਹੜੇ ਜਿਹੜੇ ਪ੍ਰਸ਼ਾਸਨ ਦੇ ਅਧਿਕਾਰੀ ਪਹੁੰਚੇ ਸੀ, ਉਹ ਨੌ- ਅ, ਮੁੱਲਾਂਪੁਰ ਥਾਣੇ ਦੇ ਸੀ ਜਾਂ ਬਾਹਰ ਦੇ ਸੀ?
ਕੋਈ ਵਰਦੀ ਨਹੀਂ ਸੀ ਪਾਈ ਵੀ,
ਨਹੀਂ, ਬਾਹਰ ਦੇ ਸੀ, ਬਾਹਰ ਦੇ।
ਇਹਦੇ ਬਾਰੇ ਮੈਂ ਨਹੀਂ ਜਾਣਦਾ
ਪਿਸਟਲਾਂ ਕੱਢੀਆਂ ਉਹਨਾਂ ਨੇ ਸਾਰਿਆਂ ਨੇ,
ਬਾਹਰ ਦੇ ਸੀ, ਬਾਹਰ ਦੇ, ਪਿੰਡ
ਜੀ, ਇਹਦੇ ਬਾਰੇ।
ਪਿਸਟਲਾਂ ਕੱਢ ਕੇ ਸਾਨੂੰ ਮੌਕੇ ਪਰ ਸਾਨੂੰ
ਦਾ ਨਹੀਂ ਹੈ ਕੋਈ ਵੀ।
ਹਾਂ
ਪਿੰਡ ਦਾ
ਬਾਹਰ ਨਹੀਂ ਨਿਕਲਦੇ
ਤੁਸੀਂ ਵੀ ਇੱਥੇ ਸੀ?
ਕੋਈ ਪੁਲਿਸ ਵਾਲਾ ਨਹੀਂ ਸੀ।
ਹਾਂ, ਸਾਰੇ ਹੀ ਤੇ ਜੀ।
ਹਾਂ, ਸਾਰਿਆਂ ਦੀ ਜੇਬ 'ਚ ਪੈਸੇ ਕੱਢੇ, ਕੋਈ ਕੋਈ ਪੈਸਾ ਟੱਕ ਨਹੀਂ ਦਾ ਪਿਆ।
ਪੂਰਾ ਹੀ ਸੀ ਵੀਰੇ।
ਸੋ ਦੇਖੋ ਮਸਲਾ ਜਿਹੜਾ ਵਿਗੜਿਆ ਵਾ ਹੈ ਜੀ। ਦੇਖੋ ਮੁੱਲਾਂਪੁਰ ਗਰੀਬਦਾਸ ਦੀ ਤਸਵੀਰਾਂ ਤੁਹਾਨੂੰ ਦਿਖਾ ਰਹੇ ਹਾਂ, ਮੌਕੇ ਦੀਆਂ ਤਸਵੀਰਾਂ। ਧੱਕਾ ਮੁੱਕੀ ਪੁਲਿਸ ਦੇ ਨਾਲ ਕੀਤੀ ਜਾ ਰਹੀ ਹੈ। ਸੋ ਨਾਲ ਦੀ ਨਾਲ ਜਿਹੜਾ ਮਾਮਲਾ ਬੇਕਾਬੂ ਹੁੰਦਾ ਨਜ਼ਰ ਆ ਰਿਹਾ ਏ। ਸੋ ਦੇਖੋ ਤਸਵੀਰਾਂ ਦੇ ਵਿੱਚ, ਸੋ ਦੇਖੋ ਜੋ ਜਿਹੜੇ ਹਾਲਾਤ ਨੇ ਬਹੁਤ ਜ਼ਿਆਦਾ ਵਿਗੜ ਚੁੱਕੇ ਨੇ। ਸੋ ਮੁੱਲਾਂਪੁਰ ਦੀਆਂ ਜਿਹੜੀਆਂ ਲਾਈਵ ਤਸਵੀਰਾਂ ਤੁਹਾਨੂੰ ਦਿਖਾ ਰਹੇ ਹਾਂ ਮੁੱਲਾਂਪੁਰ ਗਰੀਬਦਾਸ ਦੀਆਂ।